ਹਾਂਜੀ ਦੋਸਤੋ, ਅਸੀਂ ਹਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ ਇਸ ਜਗ੍ਹਾ ਦਾ ਨਾਮ ਹੈ ਅਹਿਰਬਲ। ਅਹਿਰਬਲ ਬਹੁਤ ਹੀ ਪਿਆਰੀ ਲੋਕੇਸ਼ਨ ਹੈ ਅਤੇ ਟੂਰਿਸਟ ਇੱਥੇ ਬਹੁਤ ਜ਼ਿਆਦਾ ਪਹੁੰਚਦਾ ਹੈ। ਸੋ ਇਹ ਜਗ੍ਹਾ ਦੇਖ ਕੇ ਤੁਹਾਨੂੰ ਬਹੁਤ ਹੀ ਸੋਹਣੀ ਲੱਗ ਰਹੀ ਹੋਊਗੀ ਅਤੇ ਇੱਥੇ ਜਿਹੜੀ ਕਾਫੀ ਬਾਲੀਵੁੱਡ ਫਿਲਮਾਂ ਦੀ ਪੁਰਾਣੇ ਸਮਿਆਂ ਦੇ ਵਿੱਚ ਸ਼ੂਟਿੰਗ ਵੀ ਹੋਈ ਹੈ। ਸੋ ਅਸੀਂ ਵੀ ਅਹਿਰਬਲ ਦੇਖਣ ਨੂੰ ਪਹੁੰਚੇ ਹਾਂ। ਬਹੁਤ ਪਿਆਰੇ ਪਿਆਰੇ ਛੋਟੇ ਛੋਟੇ ਜਿਹੇ ਗੈਸਟ ਹਾਊਸ ਬਣੇ ਹੋਏ ਹਨ ਅਤੇ ਇਹਨਾਂ ਗੈਸਟ ਹਾਊਸਾਂ ਦੇ ਵਿੱਚ ਲੋਕ ਆ ਕੇ ਰਹਿੰਦੇ ਹਨ। ਕਾਫੀ ਇਹ ਜਿਹੜੇ ਐਕਸਪੈਂਸਿਵ ਗੈਸਟ ਹਾਊਸ ਨੇ ਅਤੇ ਸਾਹਮਣੇ ਇਹ ਜਿਹੜੀ ਅਹਿਰਬਲ ਦੀ ਸ਼ਾਈਨਿੰਗ ਬੋਰਡ ਜਿਹੜੀ ਲੱਗੀ ਹੋਈ ਹੈ, ਸੋ ਇਸ ਦੇ ਉੱਪਰ ਉਚਾਈ ਅਤੇ ਹੋਰ ਬਹੁਤ ਕੁਛ ਜਿਹੜਾ ਇੱਥੋਂ ਦੀ ਇਨਫੋਰਮੇਸ਼ਨ ਲਿਖੀ ਹੋਈ ਹੈ। ਬਹੁਤ ਹੀ ਸੋਹਣੇ ਪਹਾੜ ਅਤੇ ਬਹੁਤ ਹੀ ਸੋਹਣੀਆਂ ਵਾਦੀਆਂ ਦੇ ਵਿੱਚ ਇਸ ਸਮੇਂ ਅਸੀਂ ਘੁੰਮਦੇ ਹੋਏ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਪਿਆਰਾ ਟੂਰਿਸਟ ਸਪੋਟ ਹੈ ਇਹ ਅਤੇ ਇੱਥੋਂ ਦੇ ਲੋਕ ਜਿਹੜੇ ਨੇ ਕਾਫੀ ਅੱਛੇ ਨੇ ਅਤੇ ਕਿਉਂਕਿ ਹਰੇਕ ਜਿਹੜੇ ਬਾਹਰੋਂ ਆਏ ਬੰਦੇ ਨੂੰ ਚਾਹ ਪਾਣੀ ਪੁੱਛਦੇ ਨੇ ਕਿ ਤੁਸੀਂ ਚਾਹ ਪਾਣੀ ਪੀਣਾ ਹੈ ਤਾਂ ਦੱਸੋ। ਸੋ ਬੜਾ ਵਧੀਆ ਲੱਗਿਆ, ਇਹਨਾਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਅਤੇ ਇਹ ਲੋਕ ਕਹਿੰਦੇ ਕਿ ਤੁਸੀਂ ਡਰੋ ਨਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਘੁੰਮੋ, ਉੱਥੇ ਕੋਈ ਡਰਨ ਦੀ ਲੋੜ ਨਹੀਂ ਹੈ। ਮਗਰ ਫਿਰ ਵੀ ਕਿਤੇ ਨਾ ਕਿਤੇ ਮਨ ਨੂੰ ਜਿਹੜਾ ਡਰ ਬਣਿਆ ਰਹਿੰਦਾ ਹੈ, ਕਿਉਂਕਿ ਜੰਮੂ ਕਸ਼ਮੀਰ ਜਿਹੜਾ ਹੈ ਉਹ ਸੇਫ ਨਹੀਂ ਹੈ। ਜਦੋਂ ਕਿ ਟੂਰਿਸਟ ਇੱਥੇ ਆਉਂਦਾ ਹੈ ਤਾਂ ਡਰ ਹੀ ਲੱਗਾ ਰਹਿੰਦਾ ਹੈ। ਸੋ ਫਿਰ ਵੀ ਅਸੀਂ ਦਿਲ ਕਰਕੇ ਘੁੰਮ ਰਹੇ ਹਾਂ। ਸੋ ਜਲਦੀ ਅਸੀਂ ਆਪਣੇ ਘਰ ਨੂੰ ਵਾਪਸ ਚਲੇ ਜਾਵਾਂਗੇ ਅਤੇ ਵਾਹਿਗੁਰੂ ਜੀ ਕੀ ਕਰਨ ਕਿ ਅਸੀਂ ਸੁੱਖ ਸ਼ਾਂਤੀ ਆਪਣੇ ਘਰਾਂ ਨੂੰ ਪਰਤ ਜਾਈਏ। ਸੋ ਤੁਸੀਂ ਵੀ ਦੇਖੋ ਕਿੰਨੀ ਪਿਆਰੀ ਥਾਂ ਹੈ ਅਹਿਰਬਲ।